ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਵੀ ਅੱਜ ਆਪਾਂ ਨੇ ਤੁਹਾਡੇ ਨਾਲ ਇੱਕ ਹੋਰ ਨਵਾਂ ਨੁਕਤਾ ਸਾਂਝਾ ਕਰਨਾ ਹੈ। ਜਦੋਂ ਅਸੀਂ ਜਾਂਦੇ ਹਾਂ ਰੋਡਾਂ ਤੇ, ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਕਿਸਾਨ ਦੋਸਤ ਹੈ ਨਾ, ਉਹ ਇੱਕ ਬੋਤਲ 'ਚ, 2 ਲੀਟਰ ਵਾਲੀ ਬੋਤਲ 'ਚ 1 ਲੀਟਰ ਦਵਾਈ, 1 ਲੀਟਰ ਪਾਣੀ ਮਿਲਾ ਕੇ ਉਹ ਵਿੱਚ ਜਿਹੜੀ ਕੱਖ ਵਾਲੀ ਦਵਾਈ ਪਾਉਂਦੇ ਆ, ਨਦੀਨ ਨਾਸ਼ਕ, ਉਹ ਪਾਉਂਦੇ ਆ। ਸੋ ਦੋਸਤੋ, 2 ਲੀਟਰ ਪਾਣੀ ਹੈ ਜਿਹੜਾ, ਉਹ ਸਾਰੇ ਇੱਕ ਕਿੱਲੇ ਦੇ ਵਿੱਚ, 1 ਏਕੜ ਦੇ ਵਿੱਚ ਆਉਣਾ ਬਹੁਤ ਔਖਾ ਹੈ। ਤਾਂ ਹੀ ਫਿਰ ਸਾਡੇ ਖੇਤਾਂ ਦੇ ਵਿੱਚ ਨਦੀਨ ਹੋ ਜਾਂਦਾ ਹੈ। ਸੋ ਦੋਸਤੋ, ਮੈਂ ਕਈ ਸਾਲਾਂ ਤੋਂ ਇਸ ਤਰ੍ਹਾਂ ਪਾਉਂਦਾ। ਇਹ ਹੱਥ ਵਾਲਾ ਪੰਪ ਆ ਆਪਣਾ। ਹੱਥ ਵਾਲੇ ਪੰਪ ਦੇ ਵਿੱਚ ਆਪਾਂ ਨੇ 1 ਏਕੜ ਦੇ ਵਿੱਚ 15 ਲੀਟਰ ਪਾਣੀ ਭਰ ਲੈਣਾ। ਆਪਣਾ ਜਿਹੜਾ ਹੱਥ ਵਾਲਾ ਪੰਪ ਹੈ, ਉਹਦੇ ਨਾਲ 15 ਲੀਟਰ ਪਾਣੀ ਭਰ ਲੈਣਾ ਹੈ। 15 ਲੀਟਰ ਦੇ ਵਿੱਚ 1 ਲੀਟਰ ਦਵਾਈ ਪਾ ਦੇਣੀ ਹੈ। ਇਹ 16 ਲੀਟਰ ਦਾ ਪੰਪ ਹੁੰਦਾ ਹੈ, ਹੋਰ ਲੀਟਰ ਘੱਟ ਕਰ ਲਿਓ, ਕੋਈ ਗੱਲ ਨਹੀਂ। ਤੇ ਤੁਸੀਂ ਇਦਾਂ ਦੀ ਗੋਲ ਨਿਊਜ਼ਲ ਲੈ ਕੇ ਤੁਸੀਂ ਸਪਰੇਅ ਕਰ ਦਿਓ ਸਾਰੇ ਖੇਤ 'ਚ। ਤੁਸੀਂ ਦੇਖੋਗੇ ਦੋਸਤੋ, ਕਿੱਡੀ ਦੂਰ ਤੱਕ ਕਿੱਡੀ ਫਾਂਟ ਜਾਂਦੀ ਆ। ਦੇਖੋ ਤੁਸੀਂ ਕਿੰਨੀ ਫਾਂਟ ਜਾਂਦੀ ਆ, ਹੈਂ। ਤੇ ਨਾਲੇ ਤਾਂ ਤੁਹਾਡੀ ਦਵਾਈ ਛੇਤੀ ਪਊਗੀ, ਨਾਲੇ ਕੋਈ ਕੋਨਾ ਕੋਈ ਪਾੜਾ ਰਹੇਗਾ ਨਹੀਂ ਜਿੱਥੇ ਜਿੱਥੇ ਦਵਾਈ ਤੁਹਾਡੀ ਘੁੰਮ ਗਈ, ਕਿਉਂਕਿ ਦੂਰ ਤੱਕ ਫਾਂਟ ਜਾਣੀ ਹੈ ਤੇ ਤੁਹਾਡਾ ਨਦੀਨ ਨਹੀਂ ਭੋਰਾ ਵੀ ਹੋਣਾ। ਬਸ ਖੜ੍ਹੇ ਪਾਣੀ ਦੇ ਵਿੱਚ ਹੱਥ ਵਾਲੇ ਪੰਪ ਦੇ ਨਾਲ ਇਦਾਂ ਦੀ ਤੁਸੀਂ ਥੋੜ੍ਹੀ ਜਿਹੀ ਖੇਚਲ ਕਰ ਲਿਓ। ਸੋ ਦੋਸਤੋ, ਆਪਾਂ ਪੈਸੇ ਵੀ ਲਾਉਂਦੇ ਆ ਤੇ ਫਿਰ ਆਪਾਂ ਨੁਕਸਾਨ ਵੀ ਕਰ ਲੈਂਦੇ ਆ। ਸੋ ਬੋਤਲਾਂ ਵਾਲੇ ਤਰੀਕਾ ਕੋਈ ਖਾਸ ਵਧੀਆ ਤਰੀਕਾ ਨਹੀਂ ਹੈਗਾ, ਕਿਉਂਕਿ ਪਾਣੀ ਪੂਰਾ ਆਉਣਾ ਚਾਹੀਦਾ। ਜਾਂ ਫਿਰ ਤੁਸੀਂ ਰੇਤੇ 'ਚ ਰਲਾ ਕੇ ਪਾ ਦਿਓ, 20-25 ਕਿਲੋ ਰੇਤਾ ਲੈ ਲਓ, ਉਹਦੇ 'ਚ ਰਲਾਓ ਦਵਾਈ, ਫਿਰ ਤੁਸੀਂ ਛਿੱਟਾ ਦੇ ਦਿਓ। ਦੋ ਹੀ ਤਰੀਕੇ ਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ।